ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰ ਅੱਜ ਤੁਹਾਨੂੰ ਇੱਕ ਟੌਪ ਦਾ ਟੂਰਨਾਮੈਂਟ, ਇੱਕ ਦੋ ਦਿਨ ਬਾਕੀ ਆ, ਦੇਦਨਾ ਦਾ ਮੇਲਾ ਦੁਨੀਆ ਭਰ 'ਚ ਜੋ ਹੈ ਮਸ਼ਹੂਰ ਆ ਮੇਰੇ ਵੀਰੋ, ਵੱਡਾ ਕੱਪ ਕਰਵਾਇਆ ਜਾ ਰਿਹਾ, ਬੈਸਟਾਂ ਨੂੰ ਥਾਰਾਂ ਗੱਡੀਆਂ ਦਿੱਤੀਆਂ ਜਾਣੀਆਂ, ਖਿਡਾਰੀ ਉਹ ਖੇਡਣੇ ਆ ਮੇਰੇ ਵੀਰੋ ਜਿਨ੍ਹਾਂ ਦੇ ਤੁਸੀਂ ਦਿਲ ਤੋਂ ਦੀਵਾਨੇ ਆ। ਕੁਝ ਕੁ ਜਾਣਕਾਰੀ ਦੇਣ ਜਾ ਰਹੇ ਆ ਇਸ Kabaddi ਕੱਪ ਦੇ ਬਾਰੇ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਟੂਰਨਾਮੈਂਟ ਤੁਹਾਨੂੰ ਵੀ ਪਤਾ ਇੱਕੀ ਫਰਵਰੀ ਦੇ ਦਿਨ ਅੱਠ ਅੰਤਰਰਾਸ਼ਟਰੀ ਕਲੱਬਾਂ ਬੈਸਟਾਂ ਨੂੰ ਅਠਾਰਾਂ ਇਸ Kabaddi ਕੱਪ ਤੇ ਸੈਂਟਰ ਵੈਲੀ ਦੀ ਵੱਡੀ ਟੀਮ ਬਣ ਕੇ ਪਹੁੰਚ ਰਹੀ ਆ। ਹਰਿਆਣੇ ਵਾਲਾ ਸ਼ੀਲੂ ਅੰਬਾ, ਬਹੁਤ ਤਕੜੇ ਪਲੇਅਰ ਹੋਣੇ ਆ ਇਸ ਟੀਮ ਦੇ ਵਿੱਚ। ਸ਼ੀਲੂ ਦੇ ਨਾਲ ਸਿਰੇ ਦੇ ਪਲੇਅਰ ਖੇਡਣੇ ਆ, ਸ਼ਾਜੀ ਫਰਿਆਦ, ਪ੍ਰੀਤ ਲੱਧੂ ਵਾਲਾ ਵੀ ਪਹੁੰਚ ਰਿਹਾ, ਮਾਝੇ ਵਾਲੇ ਵੀ ਆ ਰਹੇ ਆ, ਚੋਲੇ ਵਾਲਾ ਅਰਸ਼ ਯਾਦਾ ਸੁਰਖਪੁਰੀਆ, ਜਾਣੀ ਕਿ ਕੋਈ ਇਹੋ ਜਿਹਾ ਖਿਡਾਰੀ ਨਹੀਂ ਹੋਣਾ ਜਿਹੜਾ ਇਸ Kabaddi ਕੱਪ ਤੇ ਨਾ ਖੇਡੇ ਮੇਰੇ ਵੀਰੋ। ਸਿਰੇ ਦੇ ਮੈਚ ਅਤੇ ਸਿਰੇ ਦੀਆਂ ਟੀਮਾਂ ਬਣ ਕੇ ਇਸ Kabaddi ਕੱਪ ਤੇ, ਕਿਉਂਕਿ ਪਿਛਲੇ ਯਾਰ ਕੰਬਾਈਨ ਸੀਗੀ ਜਦੋਂ ਦਰਸ਼ਕਾਂ ਦੀਆਂ ਨਿਗਾਹਾਂ ਲਾਸਟ ਪਲਾਂ ਦੇ ਵਿੱਚ ਇਹ ਸੀਜ਼ਨ ਦਾ ਟੂਰਨਾਮੈਂਟ ਹੁੰਦਾ, ਇਹ ਵੱਡਾ ਕੱਪ ਰਹਿ ਜਾਂਦਾ ਹੁੰਦਾ। ਇੱਕ ਚੈਂਪੀਅਨਸ਼ਿਪ ਹੁੰਦੀ ਆ ਆਨੰਦਪੁਰ ਦੀ, ਉਹਦਾ ਵੀ ਦੁਨੀਆ ਸਵਾਦ ਲੈਂਦੀ ਆ, ਪਰ ਇਹ ਕੱਪ ਦੀ ਵੀ ਦੁਨੀਆ ਨੂੰ ਉਡੀਕ ਹੁੰਦੀ ਆ। ਦੇਖਦੇ ਆ ਬਾਕੀ ਅਠਾਰਾਂ ਕੌਣ ਜਿੱਤਦਾ ਮੈਚ। ਸਾਰੀ ਚੋਟੀ ਦੇ ਪਾਕਿਸਤਾਨ ਵਾਲਿਆਂ ਦਾ ਵੀ ਗੱਲਬਾਤ ਚੱਲ ਰਹੀ ਹੈ, ਜਿੱਦਾਂ ਵੀਰਾਂ ਨੇ ਦੱਸਿਆ ਚਾਰ ਕੁ ਪਲੇਅਰ ਹੋ ਸਕਦੇ ਆ ਵੀ ਉੱਥੋਂ ਵੀ ਜੋ ਹੈ ਇਸ Kabaddi ਕੱਪ ਤੇ ਖੇਡਣ ਆ ਜਾਣ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਦੇਖਦੇ ਆ ਬਾਕੀ ਥਾਰ ਕਿਹੜਾ ਕਰਮਾਂ ਵਾਲਾ ਖਿਡਾਰੀ ਜੋ ਹੈ ਜਿੱਤ ਪਾਉਂਦਾ ਇਸ ਮੇਲੇ ਤੋਂ। ਨਵੀਂ ਅਪਡੇਟ ਅਸੀਂ ਲੈ ਕੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਸਬਸਕ੍ਰਾਈਬ ਵੀਡੀਓ ਨੂੰ ਤੇ ਲਾਈਕ ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਤੁਹਾਡੇ ਲਈ ਪਾਉਂਦੇ ਰਵਾਂਗੇ ਇਸ ਚੈਨਲ ਤੇ। ਧੰਨਵਾਦ।